ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਜਿਹੜੀ ਹੈ ਨੌਂ ਬੈੱਡਰੂਮਾਂ ਵਾਲੀ ਕੋਠੀ ਹੈ। ਸੋ ਵੀਡੀਓ ਨੂੰ ਸਕਿੱਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਸ ਕੋਠੀ ਦੇ ਚਾਰ ਚੁਫੇਰੇ ਜਿਹੜੀਆਂ ਗਲੀਆਂ ਲੱਗਦੀਆਂ, ਕਿਸੇ ਪਾਸੇ ਅੱਠ ਫੁੱਟ ਗਲੀ ਲੱਗਦੀ ਹੈ, ਕਿਸੇ ਪਾਸੇ ਬਾਰਾਂ ਫੁੱਟ ਗਲੀ ਲੱਗਦੀ ਹੈ ਤੇ ਜਿਹੜੀ ਮੇਨ ਗਲੀ ਹੈ ਉਹ ਵੀਹ ਫੁੱਟ ਚੌੜੀ ਹੈ। ਤੇ ਆਜੋ ਫਿਰ ਕਰਦੇ ਹਾਂ ਐਂਟਰ ਆਪਾਂ ਇਸ ਕੋਠੀ ਦੇ ਵਿੱਚ। ਸੋ ਅੱਜ ਆਪਾਂ ਪਿੰਡ ਹੈਗੇ ਆ ਜੀ ਗਿੱਲ, ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਹੈਗਾ। ਸੋ ਜੇਕਰ ਇਸ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਸੱਤਰ ਫੁੱਟ ਫਰੰਟ ਆ ਤੇ ਬੈਕ ਇਸ ਕੋਠੀ ਦੀ ਇੱਕ ਸੌ ਸੱਠ ਫੁੱਟ ਆ। ਚਾਰ ਚੁਫੇਰੇ ਹੀ ਗਲੀਆਂ ਲੱਗਦੀਆਂ, ਮੇਨ ਗਲੀ ਜਿਹੜੀ ਹੈ ਵੀਹ ਫੁੱਟ ਆ ਤੇ ਕਿਸੇ ਪਾਸੇ ਅੱਠ ਫੁੱਟ ਆ ਤੇ ਕਿਸੇ ਪਾਸੇ ਬਾਰਾਂ ਫੁੱਟ ਜਿਹੜੀ ਹੈ ਗਲੀ ਹੈ। ਸੋ ਕੋਠੀ ਜਿਹੜੀ ਹੈ ਬਿਲਕੁਲ ਨਵੀਂ ਬਣੀ ਹੋਈ ਹੈ ਔਰ ਨੌਂ ਬੈੱਡਰੂਮ ਇਸ ਕੋਠੀ ਦੇ ਵਿੱਚ ਬਣੇ ਹੋਏ ਆ। ਜਿਹੜੇ ਵੀਰ ਖੁੱਲ੍ਹਾ ਡੁੱਲਾ ਪਸੰਦ ਕਰਦੇ ਆ, ਖੁੱਲ੍ਹੀ ਡੁੱਲੀ ਕੋਠੀ ਪਸੰਦ ਕਰਦੇ ਆ, ਸੋ ਪਸ਼ੂ ਡੰਗਰ ਦਾ ਨਾਲ ਕੰਮ ਕਰਨਾ ਚਾਹੁੰਦੇ ਆ, ਤਾਂ ਉਹਨਾਂ ਵੀਰਾਂ ਵਾਸਤੇ ਇਹ ਕੋਠੀ ਬਹੁਤ ਹੀ ਸ਼ਾਨਦਾਰ ਆ, ਬਹੁਤ ਹੀ ਵਧੀਆ। ਸੋ ਤੁਹਾਨੂੰ ਬੈੱਡਰੂਮ ਵੀ ਦਿਖਾਵਾਂਗੇ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਾਈ ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਆ ਇਸ ਕੋਠੀ ਦੀ, ਬਾਕੀ ਮੌਕੇ 'ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ, ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਹੈ ਕੋਠੀ ਬਣੀ ਹੋਈ ਹੈ। ਨੌ ਬੈੱਡਰੂਮਾਂ ਦੇ ਨਾਲ ਇਹ ਤਿਆਰ ਹੈਗੀ ਹੈ ਅਤੇ ਬਣੀ ਵੀ ਨਵੀਂ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ 'ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਅਤੇ ਆਜੋ ਦੇਖਦੇ ਹਾਂ ਫਿਰ ਆਪਾਂ ਇਸ ਕੋਠੀ ਨੂੰ। ਸੋ ਬਿਲਕੁਲ ਨਵੀਂ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਰੇਟ ਵੀ ਬਿਲਕੁਲ ਜਾਇਜ਼ ਆ, ਪੰਜਾਹ ਹਜ਼ਾਰ ਮਰਲੇ ਦਾ ਪਿੰਡ ਦੇ ਅੰਦਰ ਜਿਹੜਾ ਰੇਟ ਹੈਗਾ। ਸੋ ਨੌ ਬੈੱਡਰੂਮਾਂ ਦੇ ਨਾਲ ਜਿਹੜੀ ਹੈ ਇਹ ਕੋਠੀ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਪਾਂ ਦੇਖ ਰਹੇ ਹਾਂ। ਸੋ ਇਸ ਕੋਠੀ ਨੂੰ ਜੇਕਰ ਤੁਸੀਂ ਖਰੀਦਣਾ ਹੋਵੇ ਤਾਂ ਦਿੱਤੇ ਹੋਏ ਨੰਬਰ 'ਤੇ ਜਿਹੜਾ ਉਹ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਾਂ ਕੋਠੀ ਦੇ ਅੰਦਰ ਮੌਜੂਦ ਹਾਂ। ਚਾਰ ਚੁਫੇਰੇ ਇਸ ਕੋਠੀ ਨੂੰ ਜਿਹੜੀਆਂ ਉਹ ਗਲੀਆਂ ਲੱਗਦੀਆਂ, ਮੇਨ ਜਿਹੜੀ ਗਲੀ ਹੈ ਉਹ ਵੀਹ ਫੁੱਟ ਚੌੜੀ ਆ ਅਤੇ ਇੱਕ ਪਾਸੇ ਬਾਰਾਂ ਫੁੱਟ ਹੈ, ਦੂਜੇ ਪਾਸੇ ਅੱਠ ਫੁੱਟ ਗਲੀ ਹੈ। ਸੋ ਨੌ ਬੈੱਡਰੂਮਾਂ ਦੇ ਨਾਲ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ।
ਰੇਟ ਵੀ ਬਿਲਕੁਲ ਜਾਇਜ਼ ਆ। ਸੋ ਜਿਸ ਹਿਸਾਬ ਦੀ ਇਹ ਕੋਠੀ ਬਣੀ ਹੋਈ ਹੈ, ਬਾਕੀ ਮੌਕੇ 'ਤੇ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਪਿੰਡ ਗਿੱਲ ਦੇ ਵਿੱਚ ਆਪਾਂ ਇਸ ਵੇਲੇ ਜਿਹੜੀ ਆ ਕੋਠੀ ਦੇਖ ਰਹੇ ਹਾਂ, ਨੌ ਬੈੱਡਰੂਮਾਂ ਵਾਲੀ। ਸੋ ਇੱਕ ਜ਼ਿਮੀਂਦਾਰ ਵੀਰਾਂ ਵਾਸਤੇ ਬਹੁਤ ਹੀ ਵਧੀਆ, ਜਿਨ੍ਹਾਂ ਵੀਰਾਂ ਨੇ ਨਾਲ ਪਸ਼ੂ ਡੰਗਰ ਦਾ ਕੰਮ ਕਰਨਾ, ਖੇਤੀਬਾੜੀ ਦਾ ਕੰਮ ਕਰਨਾ, ਸੋ ਉਹਨਾਂ ਵੀਰਾਂ ਵਾਸਤੇ ਜਿਹੜਾ ਬਹੁਤ ਹੀ ਵਧੀਆ ਕੋਠੀ ਆਪਾਂ ਲੈ ਕੇ ਆਏ ਹਾਂ। ਸੋ ਤੁਸੀਂ ਦੇਖ ਰਹੇ ਹੋ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ, ਸੱਤਰ ਫੁੱਟ ਫਰੰਟ ਆ ਅਤੇ ਇੱਕ ਸੌ ਸੱਠ ਫੁੱਟ ਬੈਕ ਆ। ਸੋ ਕੋਠੀ ਜਿਹੜੀ ਆ ਨਵੀਂ ਬਣੀ ਹੋਈ ਹੈ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ 'ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਸੋ ਇਸ ਵੇਲੇ ਪਿੰਡ ਗਿੱਲ ਦੇ ਵਿੱਚ ਆਪਾਂ ਜਿਹੜੀ ਹੈ ਇਹ ਕੋਠੀ ਵੇਖ ਰਹੇ ਹਾਂ। ਸੋ ਬਹੁਤੇ ਵੀਰ ਕਹਿੰਦੇ ਸੀ ਬਈ ਕੋਈ ਪਿੰਡ ਦੇ ਵਿੱਚ ਹੀ ਹੋਵੇ ਤਾਂ ਜ਼ਰੂਰ ਦੱਸਿਓ। ਸੋ ਜਿਵੇਂ ਜਿਵੇਂ ਆਪਣੇ ਕੋਲੇ ਐਡ ਵਾਸਤੇ ਕੋਠੀ ਆਉਂਦੀ ਹੈ, ਆਪਾਂ ਜ਼ਰੂਰ ਐਡ ਕਰੀਦੀ ਹੈ। ਸੋ ਤੁਸੀਂ ਦੇਖ ਰਹੇ ਹੋ ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇਹ ਕੋਠੀ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।